ਮੰਡੀ ਅਹਿਮਦਗੜ੍ਹ ਦੇ ਕਸਬਾ ਜਿੱਤਵਾਲ ਖੁਰਦ ਵਿੱਚ ਸਕੂਲ ਦੇ ਹੈੱਡਮਾਸਟਰ ਨੂੰ ਪਿੰਡ ਦੀ ਹੀ ਪੰਚਾਇਤ ਵੱਲੋਂ ਮਿਡ Day ਮੀਲ ਦਾ ਰਾਸ਼ਨ ਵੇਚਦੇ ਮੌਕੇ ਤੋਂ ਰੰਗੇ ਹੱਥੀਂ ਫੜਿਆ ਗਿਆ ਹੈ ਅਤੇ ਪੰਚਾਇਤ ਨੇ ਇਸ ਅਧਿਆਪਕ ਅਤੇ ਖਰੀਦਦਾਰ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਪੁਲਿਸ ਵੱਲੋਂ ਫੜਿਆ ਇਹ ਅਧਿਆਪਕ ਆਪਣੇ ਆਪ ਨੂੰ ਬੇਕਸੂਰ ਦੱਸ ਰਿਹਾ ਹੈ ਅਤੇ ਮਿਡ Day ਮੀਲ ਲਈ ਪੈਸੇ ਨਾ ਆਉਣ ਦਾ ਮੁੱਖ ਕਾਰਨ ਦੱਸ ਰਿਹਾ ਹੈ। ਇਸ ਸੰਬੰਧੀ ਸਕੂਲ ਦੇ ਨਾਲ ਰਹਿ ਰਹੇ ਭੁਪਿੰਦਰ ਸਿੰਘ ਨੇ ਕਿਹਾ ਹੈ ਕਿ ਜਦੋਂ ਉਹ ਅਚਾਨਕ ਘਰ ਦੀ ਛੱਤ ਉੱਤੇ ਗਿਆ ਤਾਂ ਉਹਨੇ ਵੇਖਿਆ ਕਿ ਸਕੂਲ ਦਾ ਹੈੱਡਮਾਸਟਰ ਮਿਡ Day ਮੀਲ ਦਾ ਰਾਸ਼ਨ ਫੇਰੀ ਵਾਲੇ ਨੂੰ ਵੇਚ ਰਿਹਾ ਸੀ, ਜਿਸ ਉੱਤੇ ਉਸਨੇ ਇਸ ਦੀ ਸੂਚਨਾ ਤੁਰੰਤ ਹੀ ਪੰਚਾਇਤ ਨੂੰ ਦੇ ਦਿੱਤੀ। ਪੰਚਾਇਤ ਅਤੇ ਹੋਰ ਲੋਕਾਂ ਨੇ ਆ ਕੇ ਇਸ ਨੂੰ ਮੌਕੇ ਤੋਂ ਕਾਬੂ ਕਰ ਲਿਆ।
ਇਸ ਟਾਈਮ ਮੈਂ ਗੁਆਂਢ ਦੇ ਵਿੱਚ ਜੀ, ਮੇਰਾ ਬਾਹਰਲਾ ਘਰ ਆ ਜੀ, ਉੱਥੇ ਮੈਂ ਸਫਾਈ ਕਰ ਰਿਹਾ ਸੀ ਜੀ। ਇੱਥੇ ਇੱਕ ਖੁਰਜੀ ਵਾਲਾ ਬੜਾ, ਮੈਨੂੰ ਡੌਟ ਸ਼ੱਕ ਹੋ ਜਾਂਦਾ ਤੇ ਜੀ ਕੁਛ। ਮੇਰਾ ਨਾਲ ਚਵਾਰਾ ਜੀ, ਮੈਂ ਚਵਾਰੇ 'ਤੇ ਚੜ੍ਹ ਕੇ ਜਦ ਦੇਖਿਆ ਤਾਂ ਇਹ ਇੱਕ ਇੱਥੋਂ ਦਾ ਜਿਹੜਾ ਹੈੱਡ ਟੀਚਰ ਆ ਤੇ ਇੱਕ ਖੁਰਜੀ ਵਾਲੇ ਨੂੰ ਮਤਲਬ ਚੌਲ ਵੇਚਦਾ ਮੌਕੇ ਤੇ ਜੀ। ਜਦ ਮੈਂ ਦੇਖਿਆ ਤਾਂ ਮੈਂ ਰੌਲਾ ਪਾਇਆ, ਆਸੇ ਪਾਸੇ ਬੰਦੇ ਇਕੱਠੇ ਕਰ ਲਏ ਜੀ। ਉਸ ਤੋਂ ਬਾਅਦ ਪੰਚਾਇਤ ਮੈਂਬਰਾਂ ਨੂੰ ਫੋਨ ਲਾ ਕੇ ਸਾਰੀ ਪੰਚਾਇਤ ਇਕੱਠੀ ਕੀਤੀ ਜੀ।
ਤੇ ਸਕੂਲ ਦੇ ਵਿੱਚ ਰਾਸ਼ਨ ਵੇਚਿਆ ਵੇਚਿਆ ਜਾ ਰਿਹਾ ਹੈ ਤੇ ਜਦ ਅਸੀਂ ਇਹ ਮੌਕੇ ਤੇ ਆ ਕੇ ਪੰਚਾਇਤ ਮੈਂਬਰਾਂ ਤੇ ਹੋਰ ਨਗਰ ਨਿਵਾਸੀਆਂ ਨੂੰ ਬੁਲਾਇਆ, ਉਹਨਾਂ ਦੀ ਹਾਜ਼ਰੀ ਵਿੱਚ ਇੱਥੇ ਦੇਖਿਆ ਗਿਆ ਤਾਂ ਉਹ ਮਾਸਟਰ ਬਿੱਕਰ ਸਿੰਘ ਨੌ ਤਕਰੀਬਨ ਨੌ ਦਸ ਕਿਲੋ ਅ, ਚੌਲ ਤੇ ਕੁਛ ਗੰਢੇ ਸੀਗੇ, ਉਹ ਵੇਚਦਾ ਮੌਕੇ ਤੇ ਫੜਿਆ। ਪੁਲਿਸ ਨੂੰ ਵੀ ਕਿਹਾ ਗਿਆ ਤੇ ਜਸਵੀਰ ਸਿੰਘ ਦਿਓਲ ਜੀ ਨੂੰ, ਐਮਐਲਏ ਸਾਹਿਬ ਤੱਕ, ਅ, ਸਾਰਿਆਂ ਤੱਕ ਅਸੀਂ ਇਹ ਗੱਲ ਪਹੁੰਚਾਈ ਤੇ ਡੀਸੀ ਸਾਹਿਬ ਨੂੰ ਵੀ ਕਿਹਾ ਗਿਆ। ਉਹਨਾਂ ਨੇ ਮੌਕੇ ਤੇ ਮੁਲਾਜ਼ਮ ਤੇ ਵੀਡੀਓ ਬਲਾਕ ਟੂ ਚੋਂ ਬੰਦੇ ਭੇਜੇ ਗਏ ਨੇ, ਉਹਨਾਂ ਦੇ ਆਧਾਰ ਤੇ ਜੋ ਕਾਰਵਾਈ ਬਣਦੀ।
ਦਸ ਕਿੱਲੋ ਪਿਆ ਆਲੂ ਲਏ ਨੇ, ਪੰਜ ਕਿੱਲੋ ਪਿਆਜ਼ ਲਿਆ, ਉਹਦੇ ਤਿੰਨ ਸੌ ਸੱਠ ਰੁਪਏ ਬਣਦੇ ਸੀ। ਉਹਦੇ ਬਦਲੇ ਮੈਂ ਦਸ ਕਿੱਲੋ ਚੌਲ ਨੇ ਜਿਹੜੇ ਇੱਕ ਸੌ ਅੱਸੀ ਰੁਪਈਏ ਦੇ ਸੀਗੇ, ਉਹ ਦੇ ਤੇ ਸੀਗੇ। ਇੱਕ ਸੌ ਅੱਸੀ ਰੁਪਏ ਦੇ ਮੈਂ ਇਹਨੂੰ ਦੇਣੇ ਨੇ, ਮੇਰੇ ਵੱਲ ਰਹਿੰਦੇ ਨੇ।
ਦੇਖੋ ਜੀ, ਸਾਨੂੰ ਪਿੰਡ ਜਿੱਤਵਾਲ ਖੁਰਦ ਦੀ ਪੰਚਾਇਤ ਨੇ ਇਤਲਾਹ ਦਿੱਤੀ ਆ ਵੀ ਸਾਡੇ ਸਕੂਲ 'ਚ ਡਰਾਇੰਗ ਮਾਸਟਰ ਬਿਕਰਮ ਸਿੰਘ ਲੱਗਿਆ, ਉਹਨੇ ਜਿਹੜੇ ਜਵਾਕਾਂ ਨੂੰ ਮਿਡ Day ਮੀਲ ਦਾ ਰਾਸ਼ਨ ਮਿਲਦਾ ਉਹ ਕੱਢ ਕੇ ਇੱਕ ਫੇਰੀ ਵਾਲੇ ਨੂੰ ਵੇਚਤਾ ਤੇ ਉਹ ਸਾਨੂੰ ਮੌਕੇ 'ਤੇ ਫੜਾਇਆ। ਮੌਕੇ 'ਤੇ ਅਸੀਂ ਦੋਨਾਂ ਨੂੰ, ਫੇਰੀ ਵਾਲੇ ਤੇ ਮਾਸਟਰ ਨੂੰ ਕਾਬੂ ਕੀਤਾ। ਜਿਹੜੀ ਕਾਰਵਾਈ ਉਹਨਾਂ ਦੇ ਖਿਲਾਫ ਬਣੂਗੀ, ਉਹ ਅਸੀਂ ਅਮਲ 'ਚ ਲਿਆ ਰਹੇ ਹਾਂ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।